ਇਹ ਬੰਦਾ ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਤੈਰ ਰਿਹਾ ਹੈ ਤੇ ਇਹ ਤੈਰਦਾ ਤੈਰਦਾ ਹੀ ਸੌਂਦਾ ਏ। ਹਾਂਜੀ, ਸਵਿਟਜ਼ਰਲੈਂਡ ਦਾ ਨੋਆਮ ਯਾਰੋਨ ਇੱਕ ਸਵਿਮਰ ਤੇ ਕੰਟੈਂਟ ਕ੍ਰੀਏਟਰ ਹੈ, ਜੋ ਬਿਨਾਂ ਰੁਕੇ ਸਭ ਤੋਂ ਲੰਬਾ ਤੈਰਨ ਦਾ ਵਰਲਡ ਰਿਕਾਰਡ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਸ ਨੇ ਜਨਵਰੀ ਵਿੱਚ ਪਹਿਲਾਂ ਕੋਸ਼ਿਸ਼ ਕੀਤੀ ਸੀ, ਪਰ ਮੌਸਮ ਨਾ ਠੀਕ ਹੋਣ ਕਰਕੇ ਇਸ ਨੂੰ ਰੁਕਣਾ ਪਿਆ, ਪਰ ਹੁਣ ਨੋਮ ਫਿਰ ਤੋਂ ਇਹ ਕੋਸ਼ਿਸ਼ ਕਰ ਰਿਹਾ ਹੈ। ਇਹ ਮੈਡੀਟਰੇਨੀਅਨ ਸਾਗਰ ਨੂੰ ਤੈਰਦਾ ਹੋਇਆ ਕੈਲਵੀ ਤੋਂ ਮੋਨਾਕੋ ਤੱਕ ਜਾਏਗਾ, ਜਿਸ ਵਿੱਚ ਇਹ ਬਿਨਾਂ ਪਾਣੀ ਤੋਂ ਬਾਹਰ ਨਿਕਲੇ ਪੰਜ ਦਿਨ ਤੇ ਪੰਜ ਰਾਤਾਂ ਲਗਾਤਾਰ ਤੈਰਦਾ ਰਹੂਗਾ। ਇਹ ਦੂਰੀ ਲਗਭਗ ਇੱਕ ਸੌ ਅੱਸੀ ਕਿਲੋਮੀਟਰ ਬਣਦੀ ਹੈ ਤੇ ਇਸ ਦੌਰਾਨ ਇਹ ਤੈਰਦਾ ਤੈਰਦਾ ਹੀ ਸੋਵੇਗਾ, ਕਿਉਂਕਿ ਰੂਲਸ ਦੇ ਮੁਤਾਬਿਕ ਇਹ ਬੋਟ ਉੱਤੇ ਜਾ ਕੇ ਰੈਸਟ ਨਹੀਂ ਸੀ ਕਰ ਸਕਦਾ। ਇਸ ਲਈ ਉਸਨੇ ਸੌਣ ਲਈ ਹਿਪਨੋਸਿਸ ਦਾ ਯੂਜ਼ ਕਰਨਾ ਸਿੱਖਿਆ ਹੈ। ਇਹ ਆਪਣੀਆਂ ਅੱਖਾਂ ਬੰਦ ਕਰਕੇ ਬ੍ਰੇਨ ਦੇ ਇੱਕ ਹਿੱਸੇ ਨੂੰ ਆਫ ਕਰ ਦਿੰਦਾ ਹੈ, ਜਦਕਿ ਦੂਜਾ ਹਿੱਸਾ ਤੈਰਨ ਵਿੱਚ ਮਦਦ ਕਰਦਾ ਰਹਿੰਦਾ ਹੈ। ਹੁਣ ਲੋਕਾਂ ਦਾ ਸਵਾਲ ਸੀ ਕਿ ਬੰਦ ਅੱਖਾਂ ਨਾਲ ਉਸ ਨੂੰ ਸਹੀ ਰਸਤਾ ਕਿਵੇਂ ਪਤਾ ਲੱਗੇਗਾ, ਤਾਂ ਇਸ ਦਾ ਜਵਾਬ ਦਿੰਦੇ ਹੋਏ ਉਸਨੇ ਦੱਸਿਆ ਕਿ ਉਹ ਤੈਰਨ ਲਈ ਸਪੈਸ਼ਲ ਸਵਿਮਿੰਗ ਲਾਈਨ ਦਾ ਇਸਤੇਮਾਲ ਕਰਦਾ ਹੈ, ਜਿਸ ਉੱਤੇ ਰਾਤ ਨੂੰ ਲਾਈਟ ਜਲਦੀ ਹੈ। ਜੇਕਰ ਲਾਈਟ ਡਿਮ ਹੁੰਦੀ ਹੈ ਤਾਂ ਇਸ ਦਾ ਮਤਲਬ ਉਹ ਇਸ ਤੋਂ ਦੂਰ ਜਾ ਰਿਹਾ ਹੈ ਤੇ ਜੇਕਰ ਇਹ ਲਾਈਟ ਬ੍ਰਾਈਟ ਰਹਿੰਦੀ ਹੈ ਤਾਂ ਇਸ ਦਾ ਮਤਲਬ ਉਹ ਸਹੀ ਟਰੈਕ ਤੇ ਹੁੰਦਾ ਹੈ। ਵੈਸੇ ਇਸ ਨੇ ਕਾਫੀ ਦੂਰੀ ਤੈਅ ਕਰ ਲਈ ਹੈ ਤੇ ਜਲਦ ਹੀ ਇਹ ਬਿਨਾਂ ਰੁਕੇ ਸਭ ਤੋਂ ਲੰਬਾ ਤੈਰਨ ਵਾਲਾ ਵਰਲਡ ਰਿਕਾਰਡ ਬਣਾ ਦਊਗਾ।